Aam Aadmi Party ਦੇ ਪ੍ਰਧਾਨ ਅਮਨ ਅਰੋੜਾ ਦਰਜਨ ਦੇ ਕਰੀਬ ਵਿਧਾਇਕਾਂ ਨੂੰ ਨਾਲ ਲੈ ਕੇ ਦਿੱਲੀ ਅਰਵਿੰਦ ਕੇਜਰੀਵਾਲ ਕੋਲ ਪਹੁੰਚੇ ਨੇ। ਇੱਕ ਅਹਿਮ ਮੀਟਿੰਗ ਹੋਈ ਹੈ। ਸੋ ਮੁੱਖ ਮੰਤਰੀ ਦੇ ਨਾਲ ਚੱਲ ਰਹੀ ਟਸਲ ਦੇ ਦਰਮਿਆਨ ਇਹ ਮੀਟਿੰਗ ਜਿਹੜੀ ਦਿੱਲੀ ਦੇ ਵਿੱਚ ਹੋਈ ਹੈ। ਆਖਿਰ ਇਹ ਵਿਧਾਇਕਾਂ ਦੀ ਮੀਟਿੰਗ ਦਿੱਲੀ ਦੇ ਵਿੱਚ ਹੀ ਕਿਉਂ ਹੋਈ ਹੈ? ਕੀ ਮੁੱਖ ਮੰਤਰੀ ਦੇ ਖਿਲਾਫ ਕੋਈ ਵੱਡੀ ਰਣਨੀਤੀ ਬਣ ਰਹੀ ਹੈ? ਕੀ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਜਾਂ ਕਹੀਏ Aam Aadmi Party ਦੇ ਵਿੱਚ ਵੱਡਾ ਖਿਲਾਰਾ ਪੈਣ ਵਾਲਾ ਹੈ? ਕੀ ਕੁਝ ਹੋਣ ਵਾਲਾ ਹੈ? ਖਬਰ ਬੜੀ ਅਹਿਮ ਹੈ, ਗੱਲਬਾਤ ਇਸ ਦੇ ਉੱਪਰ ਕਰਾਂਗੇ ਤੇ ਉਧਰ ਗੱਲਬਾਤ ਕਰਾਂਗੇ ਵਿਧਾਇਕਾਂ ਦੀ ਨਾਰਾਜ਼ਗੀ ਦੀ, ਵਿਧਾਇਕਾਂ ਦੀ ਪਰੇਸ਼ਾਨੀ ਦੀ, ਤੇ ਕੁਝ ਵਿਧਾਇਕ ਨੇ ਜਿਹੜੇ ਮੁੱਖ ਮੰਤਰੀ ਦੇ ਨਾਲ ਪਰੇਸ਼ਾਨ ਵੀ ਚੱਲ ਰਹੇ ਨੇ, ਕੁਝ ਹੈਰਾਨ ਵੀ ਚੱਲ ਰਹੇ ਨੇ ਉਹਨਾਂ ਫੈਸਲਿਆਂ ਤੋਂ। ਕਿਹੜੇ ਫੈਸਲਿਆਂ ਤੋਂ ਇਹ ਵਿਧਾਇਕ ਹੈਰਾਨ ਤੇ ਪਰੇਸ਼ਾਨ ਨੇ, ਗੱਲਬਾਤ ਉਸ ਫੈਸਲੇ ਤੇ ਵੀ ਕਰਾਂਗੇ ਤੇ ਉਧਰ ਗੱਲਬਾਤ ਕਰਾਂਗੇ ਵਿਧਾਨ ਸਭਾ ਸੈਸ਼ਨ ਦੇ ਤੀਸਰੇ ਦਿਨ ਦੀ। ਭਾਵੇਂ ਕਿ ਪਹਿਲੇ ਦੋ ਦਿਨਾਂ ਦੇ ਵਿੱਚ ਸੈਸ਼ਨ ਦੇ ਵਿੱਚ ਕੁਝ ਦੇਖਣ ਨੂੰ ਨਹੀਂ ਮਿਲਿਆ, ਕਿ ਅੱਜ ਕੁਝ ਵੱਡਾ ਹੋ ਸਕਦਾ ਹੈ ਵਿਧਾਨ ਸਭਾ ਸੈਸ਼ਨ ਦੇ ਵਿੱਚ? ਕਿਹੜੇ ਅਹਿਮ ਬਿੱਲ ਨੇ ਜਿਹੜੇ ਅੱਜ ਵਿਧਾਨ ਸਭਾ ਦੇ ਵਿੱਚ ਪੇਸ਼ ਹੋ ਸਕਦੇ ਨੇ? ਸੋ ਕਿਸ ਤਰ੍ਹਾਂ ਦਾ ਮਾਹੌਲ ਰਹਿਣ ਵਾਲਾ ਹੈ, ਗੱਲਬਾਤ ਉਸ ਦੇ ਉੱਪਰ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ khaber sawer. ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨੀ ਮੇਰੇ ਨਾਲ ਨੇ sukhwinder singh sidhu. ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਸਿੱਧੂ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਲਖਵਿੰਦਰ ਜੀ।
ਸਿੱਧੂ ਸਾਹਿਬ, ਪਾਰਟੀ ਪ੍ਰਧਾਨ ਅਮਨ ਅਰੋੜਾ ਤੇ ਮੁੱਖ ਮੰਤਰੀ ਸਾਹਿਬ ਦੇ ਨਾਲ ਕਹਿ ਰਹੇ ਨੇ ਅੰਦਰ ਖਾਨੇ ਟਸਲ ਚੱਲ ਰਹੀ ਹੈ। ਹੁਣ ਇਸੇ ਚੱਲ ਰਹੀ ਟਸਲ ਦੇ ਦਰਮਿਆਨ ਦਰਜਨ ਭਰ ਵਿਧਾਇਕਾਂ ਨੂੰ ਨਾਲ ਲੈ ਕੇ ਅਮਨ ਅਰੋੜਾ ਜੀ ਅਰਵਿੰਦ ਕੇਜਰੀਵਾਲ ਕੋਲ ਦਿੱਲੀ ਪਹੁੰਚੇ ਨੇ। ਕਹਿ ਰਹੇ ਨੇ ਕਿ ਅਹਿਮ ਮੀਟਿੰਗ ਹੋਈ ਹੈ। ਇਹ ਮੀਟਿੰਗ ਦੇ ਵਿੱਚ ਕੀ ਕੁਝ ਹੋਇਆ ਤੇ ਕਿਹੜੇ-ਕਿਹੜੇ ਵਿਧਾਇਕ ਨੇ ਜਿਹੜੇ ਇਸ ਮੀਟਿੰਗ ਦੇ ਵਿੱਚ ਅਮਨ ਅਰੋੜਾ ਦੇ ਨਾਲ ਦਿੱਲੀ ਪਹੁੰਚੇ ਸੀ ਮੀਟਿੰਗ ਦੇ ਵਿੱਚ ਸ਼ਾਮਿਲ ਹੋਣ ਲਈ? ਕਿਵੇਂ ਦੇਖ ਰਹੇ ਹੋ ਉਸ ਮੀਟਿੰਗ ਨੂੰ?
ਦੇਖੋ ਲਖਵਿੰਦਰ ਜੀ, ਇਹ ਮੀਟਿੰਗ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਪਰਸੋਂ ਹੋਈ ਆ ਮੀਟਿੰਗ। ਆਪਾਂ ਕੁਝ ਕਾਰਨਾਂ ਦੇ ਕਰਕੇ ਦੋ ਦਿਨ ਜਿਹੜੇ ਆਪਣੇ ਪ੍ਰੋਗਰਾਮ ਨਹੀਂ ਕਰ ਸਕੇ। ਇਹ ਮੀਟਿੰਗ ਜਿਹੜੀ ਹੈ ਪਰਸੋਂ ਹੋਈ ਹੈ ਅਮਨ ਅਰੋੜਾ ਦੀ ਦਿੱਲੀ ਦੇ ਵਿੱਚ। ਖਾਸ ਕਰਕੇ ਇਹ ਮੀਟਿੰਗ ਉਦੋਂ ਹੋਈ ਹੈ ਜਦੋਂ ਪਿਛਲੇ ਕੁਝ ਦਿਨਾਂ ਦੀ ਮੁੱਖ ਮੰਤਰੀ Bhagwant Maan ਦੇ ਨਾਲ ਅਮਨ ਅਰੋੜਾ ਦੀ ਇੱਕ ਤਰੀਕੇ ਨਾਲ ਟਸਲ ਚੱਲੀ ਹੈ। ਇੱਕ ਖਾਸ ਪ੍ਰੋਗਰਾਮ ਦੇ ਵਿੱਚ ਜਿੱਥੇ ਸਾਰੇ ਸਟੇਜ ਦੇ ਉੱਪਰ ਬੈਠੇ ਵਿਧਾਇਕਾਂ ਤੇ ਮੰਤਰੀਆਂ ਦਾ ਨਾਮ ਜਿਹੜਾ ਲਿਆ ਸੀਗਾ ਮੁੱਖ ਮੰਤਰੀ Bhagwant Maan ਨੇ, ਤੇ ਸਿਰਫ ਅਮਨ ਅਰੋੜਾ ਦਾ ਨਾਮ ਜਿਹੜਾ ਉਹਨਾਂ ਨੇ ਨਹੀਂ ਸੀ ਲਿਆ। ਤੇ ਟਸਲ ਜਿਹੜੀ ਹੈ ਲਗਾਤਾਰ ਵੱਧ ਰਹੀ ਸੀ, ਕਿਉਂਕਿ ਮੁੱਖ ਮੰਤਰੀ Bhagwant Maan ਦੀ ਪ੍ਰਧਾਨਗੀ ਵੀ ਲੈ ਕੇ ਅਮਨ ਅਰੋੜਾ ਨੂੰ ਜਿਹੜੀ ਆ ਉਹ ਦਿੱਤੀ ਗਈ ਸੀਗੀ, ਕਿਉਂਕਿ ਮੁੱਖ ਮੰਤਰੀ ਨੂੰ ਸਾਰੀ ਦੀ ਸਾਰੀ ਪਾਵਰ ਆ, ਖੁਦ ਨੂੰ ਪਾਵਰ ਸੈਂਟਰ ਬਣ ਕੇ ਰਹਿਣਾ ਪਸੰਦ ਹੈਗਾ। ਤਾਂ ਖਾਸੇ ਲੰਬੇ ਸਮੇਂ ਤੋਂ ਜਿਹੜੀ ਟਸਲ ਲਖਵਿੰਦਰ ਜੀ ਚੱਲ ਰਹੀ ਹੈ, ਔਰ ਹੁਣ ਇਸ ਖਾਸ ਜਿਹੜੀ ਘਟਨਾ ਹੋਈ ਜਿਹਦੇ ਵਿੱਚ ਅਮਨ ਅਰੋੜਾ ਦਾ ਸਿਰਫ ਕੱਲਿਆਂ ਦਾ ਨਾਮ ਨਹੀਂ ਲਿਆ, ਬੈਠਿਆਂ ਨੂੰ ਛੱਡ ਗਏ, ਤੇ ਨਾਲੇ ਦੇਖਦੇ ਸੀਗੇ ਪਿੱਛੇ ਵੀ ਕੌਣ ਕੌਣ ਬੈਠਾ, ਦੇਖ ਦੇਖ ਕੇ ਨਾਮ ਲੈ ਰਹੇ ਸੀਗੇ, ਤੇ ਦੇਖ ਦੇਖ ਕੇ ਨਾਮ ਲੈਣ ਦੇ ਬਾਵਜੂਦ ਵੀ ਅਮਨ ਅਰੋੜਾ ਦਾ ਜਿਹੜਾ ਨਾਮ ਉਹਨਾਂ ਨੇ ਨਹੀਂ ਸੀ ਲਿਆ। ਤੇ ਇਸ ਟਸਲ ਜਿਹੜੀ ਆ ਉਹ ਲਗਾਤਾਰ ਵੱਧ ਰਹੀ ਸੀਗੀ। ਤੇ ਹੁਣ ਪਤਾ ਲੱਗਿਆ ਕਿ ਪਰਸੋਂ ਅਮਨ ਅਰੋੜਾ ਜਿਹੜੇ ਆ ਉਹ ਕੇਜਰੀਵਾਲ ਦੇ ਕੋਲ ਪਹੁੰਚੇ ਦਰਜਣਾ ਵਿਧਾਇਕ ਲੈ ਕੇ, ਜਿਹਦੇ ਵਿੱਚ ਕਈ ਵਿਧਾਇਕ ਸੀਗੇ, ਲਾਡੀ ਢੋਸ ਜਿਹੜੇ ਕਿ ਐਮਐਲਏ ਨੇ, ਜੇ ਫੌਜਾ ਸਿੰਘ ਸਰਾਰੀ ਜਿਹੜੇ ਐਮਐਲਏ ਨੇ, ਸਾਬਕਾ ਮੰਤਰੀ ਨੇ, ਰਜਨੀਸ਼ ਦਹੀਆ ਜਿਹੜੇ ਐਮਐਲਏ ਨੇ, ਔਰ ਜੇ ਗੱਲ ਕਰ ਲਈਏ ਗੁਰਲਾਲ ਸਿੰਘ ਘਨੌਰ, ਘਨੌਰ ਤੋਂ ਐਮਐਲਏ ਨੇ, ਗੋਲਡੀ ਕੰਬੋਜ, ਮੁਹੰਮਦ ਜਮੀਲ ਰਹਿਮਾਨ, ਹਰਜਿੰਦਰਪਾਲ ਕੌਰ ਛੀਨਾ ਐਮਐਲਏ, ਨੀਨਾ ਮਿੱਤਲ ਐਮਐਲਏ, ਨਰੇਸ਼ ਕਟਾਰੀਆ ਔਰ ਨਰਿੰਦਰ ਕੌਰ ਭਰਾਜ, ਚੇਤਨ ਸਿੰਘ ਜੌੜ ਮਾਜਰਾ, ਬੀਸੀ ਕਮਿਸ਼ਨ ਦੇ ਜਿਹੜੇ ਚੇਅਰਮੈਨ ਮਲਕੀਤ ਸਿੰਘ ਥਿੰਦ, ਇਹ ਵੀ ਜਿਹੜੇ ਉਹਨਾਂ ਦੇ ਨਾਲ ਗਏ ਸੀਗੇ ਔਰ ਉੱਥੇ ਜਾ ਕੇ ਇਹਨਾਂ ਨੇ ਮੀਟਿੰਗ ਜਿਹੜੀ ਅਰਵਿੰਦ ਕੇਜਰੀਵਾਲ ਦੇ ਨਾਲ ਕੀਤੀ ਹੈਗੀ ਆ। ਹੁਣ ਇਸ ਮੀਟਿੰਗ ਦੇ ਨੂੰ ਕਈ ਮਾਇਨਿਆਂ ਦੇ ਵਿੱਚ ਦੇਖਿਆ ਰਿਹਾ। ਹਾਲਾਂਕਿ ਇਸ ਮੀਟਿੰਗ ਤੋਂ ਬਾਅਦ ਪ੍ਰੈਸ ਨੋਟ ਤਾਂ ਜਾਰੀ ਹੋਇਆ, ਪ੍ਰੈਸ ਨੋਟ ਦੇ ਵਿੱਚ ਇਹ ਗੱਲ ਜਿਹੜੀ ਆ ਲਖਵਿੰਦਰ ਜੀ ਦੱਸੀ ਗਈ ਹੈ ਇੱਕ ਤਰੀਕੇ ਦੇ ਨਾਲ ਕਿ ਭਾਈ ਇਹ ਮੀਟਿੰਗ ਇਸ ਕਰਕੇ ਹੋਈ ਹੈ ਉੱਥੇ ਜਾ ਕੇ ਦਿੱਲੀ ਦੇ ਵਿੱਚ ਕਿ ਜਿਹੜਾ ਇਕੱਤੀ ਜੁਲਾਈ ਨੂੰ ਇਕੱਤੀ ਜੁਲਾਈ ਨੂੰ ਸ਼ਹੀਦ ਆਜਮ ਜਿਹੜੇ ਊਧਮ ਸਿੰਘ ਨੇ ਉਹਨਾਂ ਦਾ ਸ਼ਹੀਦੀ ਦਿਵਸ ਜਿਹੜਾ ਉਹ ਹੈਗਾ, ਔਰ ਉਸ ਦਿਨ ਇੱਥੇ ਬਹੁਤ ਵੱਡਾ ਜਿਹੜਾ ਸੁਨਾਮ ਦੇ ਵਿੱਚ ਪ੍ਰੋਗਰਾਮ ਹੋਣਾ। ਸੁਨਾਮ ਤੋਂ ਹੀ ਵਿਧਾਇਕ ਨੇ ਜਿਹੜੇ ਅਮਨ ਅਰੋੜਾ ਜੀ, ਸੂਬਾ ਪੱਧਰੀ ਸਮਾਗਮ ਜਿਹੜਾ ਉਹਨਾਂ ਨੇ ਪੰਜਾਬ 'ਚ ਕਰਾਉਣਾ ਹੈਗਾ, ਕਹਿੰਦੇ ਉਹਦਾ ਸੱਦਾ ਦੇਣ ਦੇ ਲਈ ਇਹਨਾਂ ਵਿਧਾਇਕਾਂ ਨੂੰ ਨਾਲ ਲੈ ਕੇ ਗਏ ਸੀ। ਹੁਣ ਲਖਵਿੰਦਰ ਜੀ, ਸਵਾਲ ਪੈਦਾ ਇਹ ਹੁੰਦਾ ਹੈ ਕਿ ਸੰਗਰੂਰ ਡਿਸਟ੍ਰਿਕਟ ਦੇ ਸੁਨਾਮ ਦੇ ਆਲੇ ਦਾਲੇ ਦੇ ਜਿਹੜੇ ਵਿਧਾਇਕ ਨੇ ਉਹ ਜੇ ਜਾਂਦੇ ਨਾਲ ਤਾਂ ਸਮਝ ਜਿਹੜੀ ਆ ਆਉਂਦੀ ਸੀਗੀ ਕਿ ਅਮਨ ਅਰੋੜਾ ਦੇ ਨਾਲ ਉਹ ਵਿਧਾਇਕ ਗਏ ਆ, ਇਕੱਠੇ ਹੋ ਕੇ ਸੱਦਾ ਦੇਣ ਗਏ ਆ, ਪੂਰੇ ਜ਼ਿਲ੍ਹੇ ਭਰ ਦੇ ਵਿਧਾਇਕ ਗਏ ਆ ਤੇ ਉਹ ਸਮਾਗਮ ਜਿਹੜਾ ਹੋਣਾ, ਸੋ ਇਸ ਕਰਕੇ ਦਿੱਲੀ ਜਿਹੜਾ ਉਹ ਸੱਦਾ ਦੇਣ ਗਏ ਆ, ਸਮਝ ਆਉਂਦੀ ਸੀ। ਪਰ ਕੋਈ ਵਿਧਾਇਕ ਪੰਜਾਬ ਦੇ ਕਿਸੇ ਕੋਨੇ ਚੋਂ ਆ, ਕੋਈ ਵਿਧਾਇਕ ਪੰਜਾਬ ਦੇ ਕਿਸੇ ਕੋਨੇ ਚੋਂ, ਤਾਂ ਕੋਈ ਵੀ ਵਿਧਾਇਕ ਜਿਹੜਾ ਉਹ ਸੰਗਰੂਰ ਦੇ ਨਾਲ ਇੱਕ ਤਰੀਕੇ ਦੇ ਨਾਲ ਹੈ ਨਹੀਂਗਾ ਔਰ ਗਏ ਆ ਨਾਲ ਅਮਨ ਅਰੋੜਾ ਦੇ ਨਾਲ ਇਹ ਮੁਲਾਕਾਤ ਕਰਨ। ਜੇ ਜ਼ਿਲ੍ਹੇ ਦੇ ਹੁੰਦੇ ਫਿਰ ਗੱਲ ਹੋਰ ਸੀ। ਹੁਣ ਕੋਈ ਵਿਧਾਇਕ ਇੱਥੋਂ, ਕੋਈ ਵਿਧਾਇਕ ਇੱਥੋਂ। ਔਰ ਦੂਜੀ ਗੱਲ ਸੱਦਾ ਦੇਣ ਦੀ ਲਖਵਿੰਦਰ ਜੀ ਗੱਲ ਇਹ ਹੁੰਦੀ ਹੈ ਕਿ ਜੇ ਇੱਥੇ ਹੋਣ ਨਾ ਕੇਜਰੀਵਾਲ ਸਾਹਿਬ ਔਰ ਉੱਥੇ ਜਾ ਕੇ ਸਪੈਸ਼ਲੀ ਜਿਹੜਾ ਉਹ ਸੱਦਾ ਦੇ ਕੇ ਆਉਣਾ ਪਵੇ, ਪਰ ਕੇਜਰੀਵਾਲ ਸਾਹਿਬ ਤਾਂ ਹੁੰਦੇ ਹੀ ਇੱਥੇ ਆ, ਹਰ ਟਾਈਮ ਇੱਥੇ ਹੁੰਦੇ ਆ, ਤੁਸੀਂ ਉਹਨਾਂ ਦੇ ਵਿੱਚ ਰਹਿੰਦੇ ਹੋ, ਸੱਦਾ ਤਾਂ ਫਿਰ ਇੱਥੇ ਵੀ ਦਿੱਤਾ ਜਾ ਸਕਦਾ ਸੀ। ਸੱਦਾ ਜਦੋਂ ਮੁੱਖ ਮੰਤਰੀ ਤੇ ਅਰਵਿੰਦ ਕੇਜਰੀਵਾਲ ਇਕੱਠੇ ਸੀ ਪ੍ਰੋਗਰਾਮਾਂ ਦੇ ਵਿੱਚ, ਸੱਦਾ ਤਾਂ ਉਦੋਂ ਵੀ ਦਿੱਤਾ ਜਾ ਸਕਦਾ ਸੀ। ਪਰ ਸੱਦਾ ਅੱਜ ਕੱਲ੍ਹ ਫੋਨ ਤੇ ਵੀ ਦਿੱਤਾ ਜਾ ਸਕਦਾ ਸੀ। ਪਰ ਗੱਲ ਇਹ ਹੈ ਲਖਵਿੰਦਰ ਜੀ, ਕੁਝ ਨਾ ਕੁਝ ਦਾਲ ਦੇ ਵਿੱਚ ਕਾਲਾ ਹੈਗਾ ਜਿਹੜਾ ਸਪੈਸ਼ਲ ਵਿਧਾਇਕਾਂ ਨੂੰ ਨਾਲ ਲੈ ਕੇ ਅਮਨ ਅਰੋੜਾ ਦਿੱਲੀ ਜਾ ਕੇ ਮਿਲੇ ਆ। Bhagwant Maan ਦੇ ਨਾਲ ਦਿੱਲੀ ਲੌਬੀ ਦੀਆਂ ਵੀ ਕਿਹੋ ਜਿਹੇ ਰਿਲੇਸ਼ਨ ਹੈਗੇ ਅੱਜ ਕੱਲ੍ਹ, Bhagwant Maan ਦੇ ਅਮਨ ਅਰੋੜਾ ਤੇ ਬਾਕੀ ਵਿਧਾਇਕਾਂ ਦੇ ਨਾਲ ਵੀ ਅੱਜ ਕੱਲ੍ਹ ਕਿਹੋ ਜਿਹੇ ਰਿਲੇਸ਼ਨ ਆ ਉਹ ਆਪਾਂ ਸਾਰੇ ਜਾਣਦੇ ਆ। ਸੋ ਸਵਾਲ ਇਸ ਕਰਕੇ ਖੜੇ ਹੁੰਦੇ ਆ ਕਿ ਠੀਕ ਆ, ਇਹ ਗੱਲ ਕਹੀ ਜਾ ਰਹੀ ਹੈ ਕਿ ਊਧਮ ਸਿੰਘ ਹੋਰਾਂ ਦੇ ਸ਼ਹੀਦੀ ਦਿਵਸ ਦੇ ਉੱਪਰ, ਸਰਦਾਰ ਊਧਮ ਸਿੰਘ ਹੋਰਾਂ ਦੇ ਸ਼ਹੀਦੀ ਦਿਵਸ ਦੇ ਉੱਪਰ ਇਹ ਜਿਹੜਾ ਪ੍ਰੋਗਰਾਮ ਜਿਹੜਾ ਕਰਾਉਣਾ ਹੈਗਾ, ਉਸ ਪ੍ਰੋਗਰਾਮ ਦਾ ਸੱਦਾ ਪੱਤਰ ਦੇਣ ਦੇ ਲਈ ਦਿੱਲੀ ਅਰਵਿੰਦ ਕੇਜਰੀਵਾਲ ਦੇ ਕੋਲੇ ਗਏ ਸੀ। ਪਰ ਮੈਂ ਫੇਰ ਉਹੀ ਗੱਲ ਕਹਿਣਾ ਕਿ ਜੇ ਸੰਗਰੂਰ ਦੇ ਹੀ ਹੁੰਦੇ ਵਿਧਾਇਕ ਆਲੇ ਦੁਆਲੇ ਦੇ, ਫਿਰ ਮੰਨ ਲੈਂਦੇ, ਪਰ ਬਾਹਰਲੇ ਵਿਧਾਇਕ ਜਿਹੜੇ ਉਹ ਨਾਲ ਸੀਗੇ ਕਿਤੇ ਨਾ ਕਿਤੇ, ਔਰ ਇਹ ਦਰਜਨਾਂ ਵਿਧਾਇਕ ਜਿਹੜੇ ਉਹਨਾਂ ਦੇ ਨਾਲ ਲਖਵਿੰਦਰ ਜੀ ਗਏ ਸੀਗੇ। ਸੋ ਸਵਾਲ ਇਸੇ ਕਰਕੇ ਖੜੇ ਹੁੰਦੇ ਆ ਕਿ ਰਿਲੇਸ਼ਨ ਜਿਹੜੇ ਆ ਆਪਸ ਦੇ ਵਿੱਚ ਠੀਕ ਨਹੀਂ ਦਿੱਲੀ ਲੌਬੀ ਤੇ Bhagwant Maan ਦੇ, Bhagwant Maan ਔਰ ਅਮਨ ਅਰੋੜਾ ਦੀ। ਸੋ ਜੇ ਸੱਦਾ ਹੀ ਦੇਣਾ ਹੁੰਦਾ ਤਾਂ ਇੱਥੇ ਵੀ ਦਿੱਤਾ ਜਾ ਸਕਦਾ ਸੀ। ਸੋ ਸਪੈਸ਼ਲ ਤਰੀਕੇ ਦੇ ਨਾਲ ਜਾ ਕੇ ਦਿੱਲੀ ਦੇ ਵਿੱਚ ਜਿਹੜੀ ਇਹ ਮੀਟਿੰਗ ਲਖਵਿੰਦਰ ਜੀ ਹੋਈ ਹੈ, ਇਹ ਬਹੁਤ ਤਰੀਕੇ ਦੇ ਜਿਹੜੇ ਸਵਾਲ ਵਾਕਈ ਖੜੇ ਕਰ ਰਹੀ ਹੈ ਔਰ ਖੜੇ ਹੋਣੇ ਬਣਦੇ ਵੀ ਹੈ। ਔਰ ਖਾਸ ਤੌਰ ਤੇ ਆਮ ਤੌਰ ਤੇ ਲਖਵਿੰਦਰ ਜੀ ਇਹ ਹੁੰਦਾ ਹੈ ਕਿ ਇਹੋ ਜਿਹੀਆਂ ਮੀਟਿੰਗਾਂ ਨੂੰ ਲੁਕੋ ਕੇ ਰੱਖ ਲਿਆ ਜਾਂਦਾ, ਪਰ ਫਿਰ ਵੀ ਅੱਜ ਕੱਲ ਮੁੱਖ ਮੰਤਰੀ ਦੇ ਕੋਲੇ ਸਾਰਾ ਤਾਮਾ ਜਾਮਾ ਹੈ ਤੇ ਪਤਾ ਤਾਂ ਲੱਗ ਹੀ ਜਾਂਦਾ ਹੈ ਕਿ ਭਾਈ ਕਿਹੜਾ ਵਿਧਾਇਕ ਕਿੱਥੇ ਪਹੁੰਚਿਆ ਹੋਇਆ ਤੇ ਕਿਹਦੇ ਨਾਲ ਮੁਲਾਕਾਤਾਂ ਕਰ ਰਿਹਾ। ਸਾਰਾ ਸਿਸਟਮ ਮੁੱਖ ਮੰਤਰੀ ਦੇ ਹੱਥ 'ਚ ਹੈ, ਪਤਾ ਤਾਂ ਲੱਗ ਹੀ ਜਾਂਦਾ। ਸੋ ਇਸ ਮੀਟਿੰਗ ਨੂੰ ਆਪ ਹੀ ਉਜਾਗਰ ਵੀ ਕੀਤਾ ਗਿਆ, ਪ੍ਰੈਸ ਨੋਟ ਵੀ ਜਾਰੀ ਕੀਤਾ ਗਿਆ, ਜਿਹਦੇ ਵਿੱਚ ਖਾਸ ਤੌਰ ਤੇ ਇਹ ਗੱਲ ਦੱਸੀ ਗਈ ਕਿ ਠੀਕ ਹੈ ਜੀ, ਇਹ ਜਿਹੜੀ ਮੀਟਿੰਗ ਹੋਈ ਹੈ ਇਹ ਇਸ ਸਰਦਾਰ ਸ਼ਹੀਦ ਆਜਮ ਊਧਮ ਸਿੰਘ ਹੋਰਾਂ ਦੇ ਜਿਹੜੇ ਸ਼ਹੀਦੀ ਦਿਵਸ ਨੂੰ ਸਮਰਪਿਤ ਜਿਹੜਾ ਪ੍ਰੋਗਰਾਮ ਹੋਣਾ ਹੈ, ਉਸ ਪ੍ਰੋਗਰਾਮ ਦੇ ਸੱਦੇ ਦੇ ਲਈ ਇਹ ਮੀਟਿੰਗ ਹੋਈ ਹੈ। ਔਰ ਕੇਜਰੀਵਾਲ ਸਾਹਿਬ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਉਹ ਇਸ ਵਿੱਚ ਸ਼ਾਮਲ ਜਿਹੜੇ ਆ ਉਹ ਹੋਣਗੇ। ਸੋ ਇਸ ਮੀਟਿੰਗ ਨੂੰ ਆਪ ਹੀ ਜਿਹੜਾ ਉਹ ਖੁਦ ਬਾਹਰ ਕੱਢ ਦਿੱਤਾ ਗਿਆ। ਆਮ ਤੌਰ ਤੇ ਇਹੋ ਜਿਹੀਆਂ ਮੀਟਿੰਗਾਂ ਨੂੰ ਲੁਕੋ ਕੇ ਰੱਖਿਆ ਜਾਂਦਾ ਹੈ, ਪਰ ਇਸ ਮੀਟਿੰਗ ਨੂੰ ਲੁਕੋ ਕੇ ਵੀ ਨਹੀਂ ਰੱਖਿਆ ਗਿਆ। ਹੋ ਸਕਦਾ ਕਿ ਇਸ ਤਰੀਕੇ ਨਾਲ ਜਾਣ ਕੇ ਇਹ ਖਬਰ ਫੈਲਾਈ ਗਈ ਹੋਵੇ, ਜਾਂ ਫਿਰ ਇਹ ਵੀ ਹੋ ਸਕਦਾ ਹੈ ਕਿ ਇਹ ਵੀ ਗੱਲ ਹੁੰਦੀ ਹੈ ਮਨ ਦੇ ਵਿੱਚ ਕਿ ਭਾਈ ਪਤਾ ਤਾਂ ਅਗਲੇ ਨੂੰ ਲੱਗ ਹੀ ਜਾਣਾ ਤੇ ਕਿਉਂ ਨਾ ਆਪਾਂ ਪਹਿਲਾਂ ਹੀ ਇਹਦੀ ਗੱਲ ਜਿਹੜੀ ਆ ਕਰਨੀ। ਸੋ ਇਸ ਕਰਕੇ ਅਮਨ ਅਰੋੜਾ ਜਿਹੜੇ ਨੇ,
ਬਿਲਕੁਲ ਸਰ, ਜੋ ਸਰ ਪਿਛਲੇ ਜੀ ਸਿੱਧੂ ਸਾਹਿਬ, ਆਪਾਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ, ਜਿਵੇਂ ਤੁਸੀਂ ਟਸਲ ਅਮਨ ਅਰੋੜਾ ਦੀ ਗੱਲ ਕਰੀਏ, ਆਪਾਂ ਅਰਵਿੰਦ ਕੇਜਰੀਵਾਲ ਦੇ ਨਾਲ ਵੀ ਦੇਖਿਆ ਕਿ ਜਦੋਂ ਕਿਤਾਬ ਦੀ ਉਹਨਾਂ ਦੇ ਵੱਲੋਂ ਇੱਕ ਕਿਤਾਬ ਬਾਰੇ ਸੰਬੰਧ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ, ਉੱਥੇ ਸਿੱਧਾ ਜਿਹੜਾ ਟਾਰਗੇਟ ਸੀ ਉਹ ਅਰਵਿੰਦ ਕੇਜਰੀਵਾਲ ਨੂੰ ਕਿਤਾਬ ਨੂੰ ਲੈ ਕੇ ਕੀਤਾ ਗਿਆ ਸੀ। ਕਿ ਹੁਣ ਦਿੱਲੀ ਲੌਬੀ ਦੇ ਵੱਲੋਂ ਵੀ ਇੱਕ ਮੈਸੇਜ ਹੈ ਜਿਹੜਾ ਮੁੱਖ ਮੰਤਰੀ ਸਾਹਿਬ ਨੂੰ ਇਹ ਮੀਟਿੰਗ ਨੂੰ ਸੱਦ ਕੇ ਜਾਂ ਫਿਰ ਸਾਰਿਆਂ ਨੇ ਇਕੱਠੇ ਹੋ ਕੇ ਮੁੱਖ ਮੰਤਰੀ ਸਾਹਿਬ ਨੂੰ ਇੱਕ ਵੱਖਰਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ?
ਨਹੀਂ ਬਿਲਕੁਲ ਠੀਕ ਹੈ ਲਖਵਿੰਦਰ ਜੀ, ਉਸ ਦਿਨ ਜਿਹੜਾ ਸਮਾਗਮ ਹੋਇਆ ਉਹਦੇ ਵਿੱਚ ਜਿਹੜੀ ਸਵਰਾਜ ਕਿਤਾਬ ਅਰਵਿੰਦ ਕੇਜਰੀਵਾਲ ਹੋਰਾਂ ਦੇ ਵੱਲੋਂ ਲਿਖੀ ਗਈ ਸੀ, ਜਿਹਦੇ ਬਾਰੇ ਜਿਹਦੇ ਸਿਧਾਂਤਾਂ ਤੇ ਖੜਨ ਵਾਲੀ ਇਹ ਪਾਰਟੀ ਜਿਹੜੀ ਆ ਉਹ ਦੱਸੀ ਗਈ ਸੀਗੀ। ਸਵਰਾਜ ਕਿਤਾਬ ਸੀ ਔਰ ਉਸ ਸਵਰਾਜ ਕਿਤਾਬ ਦੇ ਸਿਧਾਂਤਾਂ ਦੇ ਉੱਪਰ ਪਾਰਟੀ ਬਣਾਈ ਜਿਹੜੀ ਆ ਦੱਸੀ ਗਈ ਸੀਗੀ। ਸੋ ਜਿਹਦੇ ਤੋਂ ਥਿੜਕ ਚੁੱਕੀ ਅਰਵਿੰਦ ਕੇਜਰੀਵਾਲ ਖੁਦ ਹੀ ਉਸ ਸਿਧਾਂਤਾਂ ਤੋਂ ਥਿੜਕ ਚੁੱਕੇ ਆ ਔਰ ਵਾਰ-ਵਾਰ ਕੁੰਵਰ ਵਿਜੇ ਪ੍ਰਤਾਪ ਵੀ ਆਪਾਂ ਨੂੰ ਇਹ ਗੱਲ ਕਹਿੰਦੇ ਸੁਣਦੇ ਆ ਕਿ ਭਾਈ ਜਿਹੜਾ ਬੰਦਾ ਇਸ ਕਿਤਾਬ ਤੇ ਨਹੀਂ ਖੜਿਆ ਸਮਝ ਲਓ Aam Aadmi Party ਦੇ ਵਿੱਚ ਹੈ ਹੀ ਨਹੀਂਗਾ, ਕਿਉਂਕਿ ਇਹ ਸਵਰਾਜ ਦੇ ਕਿਤਾਬ ਦੇ ਸਿਧਾਂਤਾਂ ਤੇ ਹੀ ਜਿਹੜੀ ਆ ਪਾਰਟੀ ਬਣੀ ਸੀਗੀ ਔਰ ਲੋਕਾਂ ਨੂੰ ਉਹ ਖੂਬ ਪਸੰਦ ਆਈ ਸੀ। ਤੇ ਮੁੱਖ ਮੰਤਰੀ ਨੇ ਉਹਦੇ ਇਹ ਗੱਲ ਕਹੀ ਹੈ ਕਿ ਭਾਈ ਅਰਵਿੰਦ ਕੇਜਰੀਵਾਲ ਨੇ ਵੀ ਇੱਕ ਕਿਤਾਬ ਲਿਖੀ ਸੀਗੀ ਔਰ ਉਸ ਕਿਤਾਬ ਨੂੰ ਲੈ ਕੇ ਹਰੇਕ ਵਿਧਾਇਕ ਮੇਰੇ ਕੋਲੇ ਪਹੁੰਚ ਜਾਂਦਾ ਤੇ ਮੈਨੂੰ ਕਹਿ ਦਿੰਦਾ ਜੀ ਫਲਾਨਾ ਨੰਬਰ ਪੇਜ ਇੱਕ ਸੌ ਗਿਆਰਾਂ ਨੰਬਰ ਪੇਜ ਜਿਹੜਾ ਉਹ ਪੜ੍ਹੋ, ਤੇ ਕਹਿੰਦਾ ਮੈਂ ਕਹਿ ਦਿੰਦਾ ਵੀ ਠੀਕ ਆ ਭਾਈ ਵਧੀਆ ਗੱਲਾਂ ਲਿਖੀਆਂ ਨੇ। ਕਹਿੰਦਾ ਫਿਰ ਉਹ ਕਹਿੰਦੇ ਆ ਕਿ ਭਾਈ ਜੇ ਗੱਲਾਂ ਵਧੀਆ ਲਿਖੀਆਂ ਨੇ ਤਾਂ ਫਿਰ ਤੇ ਅਮਲ ਵੀ ਕਰੀਏ। ਸੋ ਕਹਿੰਦੇ ਮੈਂ ਹੁਣ ਕੇਜਰੀਵਾਲ ਸਾਹਿਬ ਨੂੰ ਕਿਹਾ ਕਿ ਭਾਈ ਹੁਣ ਨਾ ਕੋਈ ਕਿਤਾਬ ਜੇ ਇਹੋ ਜਿਹੀ ਲਿਖਿਓ, ਤੇ ਕਹਿੰਦੇ ਮੇਰੇ ਨਾਲ ਇਹਨਾਂ ਨੇ ਮੈਨੂੰ ਗਾਰੰਟੀ ਵੀ ਦਿੱਤੀ ਹੈ ਕਿ ਮੈਂ ਨਹੀਂ ਲਿਖਦਾ ਕਿਤਾਬ, ਤੇ ਕਹਿੰਦੇ ਵੀ ਇਹ ਗਾਰੰਟੀ ਤੇ ਖਰੇ ਵੀ ਉਤਰਦੇ ਆ। ਯਾਨੀ ਭਾਵ ਕਿ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਉਹ ਕਿਤਾਬ ਤੁਹਾਡੀ ਐਵੇਂ ਹੀ ਸੀ, ਉਹ ਗੱਲਾਂ ਹੀ ਰਹਿ ਗਈਆਂ, ਉਹ ਤੇ ਸਿਧਾਂਤਾਂ ਦੇ ਨਾ ਤੁਸੀਂ ਖੜੇ, ਨਾ ਮੈਂ ਖੜਾ, ਨਾ ਪਾਰਟੀ ਖੜੀ। ਤੇ ਜਿਹੜੇ ਲੋਕ ਗੱਲਾਂ ਕਰਦੇ ਉਹ ਸਿਧਾਂਤਾਂ ਦੀਆਂ, ਜਿਹੜੀ ਇਹ ਕੇਜਰੀਵਾਲ ਨੇ ਖੁਦ ਕਿਤਾਬ ਲਿਖੀ ਸੀ, ਜਿਹੜੇ ਲੋਕ ਹੁਣ ਗੱਲਾਂ ਕਰਦੇ ਉਹਨਾਂ ਸਿਧਾਂਤਾਂ ਦੀਆਂ, ਉਹ ਹੁਣ ਲੋਕ ਇਹਨਾਂ ਨੂੰ ਭੈੜੇ ਲੱਗਦੇ ਆ। ਸੋ ਉਸ ਪੁਆਇੰਟਾਂ ਦੇ ਰਾਹੀਂ ਅਰਵਿੰਦ ਕੇਜਰੀਵਾਲ ਵੀ ਜਿਹੜੇ ਇਹਨਾਂ ਨੇ ਠੋਕੇ ਸਿੱਧੇ ਤੌਰ ਤੇ। ਸੋ ਪਾਰਟੀ ਦੇ ਵਿੱਚ ਲੱਗਦਾ ਨਹੀਂ ਕੁਝ ਠੀਕ ਚੱਲ ਰਿਹਾ ਹੈਗਾ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਕਿ ਇਹ ਮੀਟਿੰਗਾਂ ਕੁਝ ਵੱਡੀਆਂ ਖਬਰਾਂ ਲੈ ਕੇ ਬਾਹਰ ਆ ਸਕਦੀਆਂ।
ਜੀ ਸਰ, ਜਿੱਥੇ ਇੱਕ ਪਾਸੇ ਇਹ ਦੋ ਟਸਲ ਆਪਾਂ ਦੇਖੀਏ ਵੀ ਜੋ ਪਿਛਲਾ ਘਟਨਾਕ੍ਰਮ ਦੇਖਿਆ ਆਪਾਂ, ਚਾਹੇ ਅਰਵਿੰਦ ਕੇਜਰੀਵਾਲ ਦੇ ਸੰਬੰਧ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੀ ਟਿੱਪਣੀ ਦੇਖੀਏ ਜਾਂ ਫਿਰ ਅਮਨ ਅਰੋੜਾ ਦੇ ਮਾਮਲੇ ਦੇ ਵਿੱਚ ਉਹਨਾਂ ਦਾ ਰਿਐਕਸ਼ਨ ਦੇਖੀਏ, ਉਹਨਾਂ ਦਾ ਨਾਮ ਨਾ ਅਨਾਉਂਸ ਕਰਨ ਲੈ ਕੇ ਦਿੱਲੀ ਦੀ ਮੀਟਿੰਗ ਦੇਖੀਏ, ਲੇਕਿਨ ਕੁਝ ਜਿਹੜੇ ਵਿਧਾਇਕ ਨੇ Aam Aadmi Party ਦੇ, ਉਹ ਵੀ ਕਹਿੰਦੇ ਮੁੱਖ ਮੰਤਰੀ ਸਾਹਿਬ ਦੇ ਕੁਝ ਫੈਸਲਿਆਂ ਤੋਂ ਹੈਰਾਨ ਵੀ ਨੇ, ਪਰੇਸ਼ਾਨ ਵੀ ਨੇ। ਕਿਹੜੇ ਉਹ ਇਹੋ ਜਿਹੇ ਫੈਸਲੇ ਨੇ ਜਿਨ੍ਹਾਂ ਦੇ ਉੱਪਰ ਵਿਧਾਇਕ ਨੇ ਜਿਹੜੇ ਉਹ ਹੈਰਾਨ ਨੇ, ਪਰੇਸ਼ਾਨ ਨੇ? ਕਿਸ ਤਰ੍ਹਾਂ ਆਖਰ ਉਹ ਕਿਹੜੇ ਫੈਸਲੇ ਨੇ ਜਿਹੜੇ ਮੁੱਖ ਮੰਤਰੀ ਸਾਹਿਬ ਵੱਲੋਂ ਲਏ ਜਾ ਰਹੇ ਨੇ ਤੇ ਜਿਹੜੇ ਵਿਧਾਇਕਾਂ ਨੂੰ, Aam Aadmi Party ਦੇ ਵਿਧਾਇਕਾਂ ਨੂੰ ਖਾਸ ਤੌਰ ਤੇ ਵਿਧਾਨ ਸਭਾ ਸੈਸ਼ਨ ਦੇ ਦੌਰਾਨ ਰਾਸ ਨਹੀਂ ਆ ਰਹੇ? ਕਿਹੜੇ ਫੈਸਲੇ ਨੇ ਉਹ?
ਦੇਖੋ ਲਖਵਿੰਦਰ ਜੀ, ਜਦੋਂ ਪਿਛਲਾ ਸੈਸ਼ਨ ਵੀ ਚੱਲ ਰਿਹਾ ਸੀ ਉਦੋਂ ਵੀ ਵਿਧਾਇਕਾਂ ਨੇ ਆਪਣੀ ਜਿਹੜੀ ਆ ਨਾਰਾਜ਼ਗੀ ਆਪਣੀ ਪਾਰਟੀ ਦੇ ਨਾਲ ਜ਼ਾਹਰ ਕੀਤੀ ਸੀਗੀ, ਕਿਉਂਕਿ ਪਿਛਲੇ ਸੈਸ਼ਨ ਦੇ ਵਿੱਚ ਕੁਝ ਸਵਾਲ ਇਹੋ ਜਿਹੇ ਲੱਗੇ ਸੀਗੇ ਵਿਧਾਇਕਾਂ ਦੇ, ਜਿਹੜੇ ਵਿਧਾਇਕਾਂ ਨੇ ਸਿਰਫ ਸਵਾਲਾਂ ਨੇ ਸਿਰਫ ਮੰਤਰੀ ਨਹੀਂ ਘੇਰੇ, ਸਗੋਂ ਦੀ ਉਹ ਉਹਨਾਂ ਦੀ ਸਰਕਾਰ ਵੀ ਜਿਹੜੀ ਉਹਨਾਂ ਸਵਾਲਾਂ ਦੇ ਵਿੱਚ ਘਿਰ ਗਈ ਸੀ। ਫਿਰ ਇਹਨਾਂ ਨੇ ਮੀਟਿੰਗ ਕਰਕੇ ਆਪਣੇ ਵਿਧਾਇਕਾਂ ਨੂੰ ਕਿਹਾ ਕਿ ਭਾਈ ਤੁਸੀਂ ਕੋਈ ਇਹੋ ਜਿਹੇ ਸਵਾਲ ਜਿਹੜੇ ਆ ਉਹ ਨਾ ਲਾਓ ਜਿਹੜੇ ਆਪਣੀ ਪਾਰਟੀ ਨੂੰ ਤੇ ਆਪਣੀ ਪਾਰਟੀ ਦੇ ਲੀਡਰਾਂ ਨੂੰ ਘੇਰਾ ਪਾਉਣ। ਤੇ ਉੱਥੇ ਵਿਧਾਇਕਾਂ ਨੇ ਆਪਣੀ ਜਿਹੜੀ ਆ ਉਹ ਤੈਅ ਜਿਹੜੀ ਗੱਲ ਰੱਖੀ ਸੀਗੀ, ਉਹ ਕਹਿੰਦੇ ਕਿ ਭਾਈ ਫਿਰ ਦੱਸੋ ਕਰੀਏ ਕੀ, ਕੰਮਕਾਜ ਸਾਡੇ ਹੁੰਦੇ ਨਹੀਂ, ਅਫਸਰ ਸਾਡੀ ਸੁਣਦੇ ਨਹੀਂ, ਮਹਿਕਮਿਆਂ ਦੇ ਵਿੱਚ ਕੰਮ ਨਹੀਂ ਹੁੰਦੇ, ਮੰਤਰੀਆਂ ਕੋਲੇ ਜਾਂਦੇ ਆ ਇਹ ਸਾਨੂੰ ਚਾਹ ਨਾਲ ਬਿਸਕੁਟ ਦੇ ਖਵਾ ਕੇ ਤੋਰ ਦਿੰਦੇ ਆ, ਕੰਮ ਸਾਡੇ ਕੋਈ ਕਰਦੇ ਨਹੀਂ। ਯਾਨੀ ਵਿਧਾਨ ਸਭਾ ਸੈਸ਼ਨ ਦੇ ਦੌਰਾਨ ਪਿਛਲੀ ਵਾਰ ਵੀ ਵਿਧਾਇਕ ਜਿਹੜੇ ਦੁਖੀ ਸੀ। ਹੁਣ ਲਖਵਿੰਦਰ ਜੀ ਹੁੰਦਾ ਕੀ ਹੈ, ਚਾਹੇ ਪਾਰਟੀਆਂ ਸੱਤਾ ਧਿਰ ਦੇ ਵਿੱਚ ਹੋਣ ਚਾਹੇ ਉਹ ਵਿਰੋਧੀ ਧਿਰ ਦੇ ਵਿੱਚ ਹੋਣ, ਇਹ ਜਦੋਂ ਵਿਧਾਨ ਸਭਾ ਸੈਸ਼ਨ ਚੱਲਦਾ ਤਾਂ ਉਸ ਸਮੇਂ ਆਪਾਂ ਦੇਖਿਆ ਕਿ ਕੁਝ ਦਿਨ ਪਹਿਲਾਂ ਪ੍ਰਤਾਪ ਸਿੰਘ ਬਾਜਵਾ ਹੋਣਾ ਨੇ ਸੀਐਲਪੀ ਦੀ ਜਿਹੜੀ ਆ ਮੀਟਿੰਗ ਕੀਤੀ ਹੈ, ਉਹਦੇ ਵਿੱਚ ਇਹ ਗੱਲਾਂ ਤੈਅ ਹੁੰਦੀਆਂ ਨੇ ਕਿ ਆਪਾਂ ਸਰਕਾਰ ਨੂੰ ਘੇਰਨਾ ਕਿਵੇਂ ਆ। ਇਸੇ ਤਰੀਕੇ ਦੇ ਨਾਲ ਹੀ ਜਿਹੜੀ ਆ ਉਹ ਪਾਰਟੀ ਜਿਹੜੀ ਸੱਤਾ ਧਿਰ ਦੇ ਵਿੱਚ ਹੁੰਦੀ ਆ, ਉਹ ਆਪਣੇ ਵਿਧਾਇਕ ਦਲ ਦੇ ਲੋਕਾਂ ਦੇ ਨਾਲ ਮੀਟਿੰਗ ਜਿਹੜੀ ਆ ਕਰਦੀ ਹੈ। ਫਿਰ ਉਹਦੇ ਵਿੱਚ ਉਹ ਦੇਖਦੇ ਆ ਕਿ ਭਾਈ ਆਪਾਂ ਕਿਸ ਤਰੀਕੇ ਦੇ ਨਾਲ ਵਿਰੋਧੀ ਧਿਰ ਦੇ ਸਵਾਲਾਂ ਦਾ ਜਵਾਬ ਦੇਣਾ, ਕਿਹੜੇ ਵਿਧਾਇਕ ਦੀ ਕੀ ਭੂਮਿਕਾ ਰਹਿਣੀ ਹੈ, ਕਿਹੜੇ ਮੰਤਰੀ ਦੀ ਕੀ ਭੂਮਿਕਾ ਰਹਿਣੀ ਹੈ, ਕਿਹੜੇ ਵਿਧਾਇਕ ਦੇ ਦੀ ਕੀ ਜ਼ਿੰਮੇਵਾਰੀ ਜਿਹੜੀ ਆ ਰਹੂਗੀ, ਕਿਸ ਤਰੀਕੇ ਦੇ ਨਾਲ ਜੇ ਵਿਰੋਧੀ ਧਿਰ ਆਪਾਂ ਨੂੰ ਘੇਰਦੀ ਹੈ ਤਾਂ ਉਹਦਾ ਜਵਾਬ ਜਿਹੜਾ ਕਿਸ ਤਰੀਕੇ ਨਾਲ ਦੇਣਾ ਹੈ। ਇਸ ਤਰੀਕੇ ਦੀਆਂ ਮੀਟਿੰਗਾਂ ਜਿਹੜੀਆਂ ਹੁੰਦੀਆਂ ਨੇ। ਆਮ ਤੌਰ ਤੇ Aam Aadmi Party ਜਿਹੜੀ ਆ ਲਖਵਿੰਦਰ ਜੀ, ਜਦੋਂ ਵਿਰੋਧੀ ਧਿਰ ਦੇ ਵਿੱਚ ਸੀਗੀ ਤਾਂ ਉਦੋਂ ਇਹ ਮੀਟਿੰਗਾਂ ਜਿਹੜੀਆਂ ਉਹ ਕਰਦੀ ਰਹੀ ਹੈ। ਵਿਰੋਧੀ ਧਿਰ ਦੇ ਹੁੰਦਿਆਂ ਮੂਹਰੇ ਹੋ ਕੇ ਇਹ ਮੀਟਿੰਗਾਂ ਜਿਹੜੀਆਂ Aam Aadmi Party ਕਰਦੀ ਰਹੀ ਹੈ। ਸਿਰਫ ਇੱਕ ਵਾਰ ਨਹੀਂ, ਸੈਸ਼ਨ ਦੇ ਦੌਰਾਨ ਕਈ ਕਈ ਵਾਰ ਇਹ ਮੀਟਿੰਗਾਂ ਜਿਹੜੀਆਂ ਕਰਦੇ ਦਿਖਾਈ ਦਿੰਦੇ ਸੀਗੇ।
ਪਰ ਹੁਣ ਲਖਵਿੰਦਰ ਜੀ ਹੁਣ ਲਖਵਿੰਦਰ ਜੀ ਇਹਨਾਂ ਦੇ ਵੱਲੋਂ ਵਿਧਾਇਕ ਦਲ ਦੀ ਮੀਟਿੰਗ ਹੀ ਨਹੀਂ ਕੀਤੀ ਜਾਂਦੀ। ਵਿਧਾਇਕਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਵਿਰੋਧੀ ਧਿਰ ਦੇ ਸਵਾਲਾਂ ਦਾ ਜਵਾਬ ਕਿਸ ਤਰੀਕੇ ਨਾਲ ਦੇਣਾ, ਵਿਰੋਧੀ ਧਿਰ ਨੂੰ ਵਿਰੋਧੀ ਧਿਰ ਦਾ ਅਸੀਂ ਸਾਹਮਣਾ ਕਿਵੇਂ ਕਰਨਾ। ਕਿਸੇ ਤਰੀਕੇ ਦੀ ਕੋਈ ਮੀਟਿੰਗ ਨਹੀਂ ਸੱਦੀ ਜਾਂਦੀ, ਜਿਹਦੇ ਕਰਕੇ ਵਿਧਾਨ ਸਭਾ ਦੇ ਅੰਦਰ ਜਿਹੜੇ ਇਹਨਾਂ ਦੇ ਵਿਧਾਇਕ ਤੇ ਮੰਤਰੀ ਆ ਉਹ ਡੌਰ ਭੌਰ ਝਾਕਦੇ ਰਹਿੰਦੇ ਆ ਕਿ ਹੁਣ ਕਰਨਾ ਕੀ ਆ, ਰਣਨੀਤੀ ਸਾਡੀ ਪਾਰਟੀ ਦੀ ਕੀ ਆ, ਕਿਹੜੇ ਮੁੱਦੇ ਤੇ ਅਸੀਂ ਜਿਹੜਾ ਆਪਣਾ ਕੀ ਸਟੈਂਡ ਲੈਣਾ। ਇਹੀ ਵਿਧਾਇਕਾਂ ਨੂੰ ਜਦੋਂ ਪਤਾ ਨਹੀਂ ਲੱਗਦਾ ਤਾਂ ਵਿਧਾਇਕ ਜਿਹੜੇ ਆ ਉਹ ਡੌਰ ਭੌਰ ਲਖਵਿੰਦਰ ਜੀ ਝਾਕਦੇ ਰਹਿੰਦੇ ਆ ਤੇ ਉਹ ਵਿਚਾਰਿਆਂ ਨੂੰ ਪਤਾ ਨਹੀਂ ਲੱਗਦਾ ਕਿ ਕਿਹੜੇ ਤੇ ਖੜਾ ਹੋਣਾ, ਕਿਹੜੇ ਤੇ ਬੈਂਚ ਥਪਥਪਾਉਣਾ ਤੇ ਕਿਹੜੇ ਤੇ ਕੀ ਕਰਨਾ। ਤੇ ਇਸ ਕਰਕੇ ਉਹ ਵਿਧਾਇਕ ਜਿਹੜੇ ਇਸ ਤੇ ਖਾਸੇ ਖਫਾ ਨੇ ਕਿ ਭਾਈ ਸਾਡੀ ਜਿਹੜੀ ਆ ਉਹ ਪਾਰਟੀ ਉਹ ਮੀਟਿੰਗਾਂ ਹੀ ਜਿਹੜੀਆਂ ਉਹ ਸੱਦ ਨਹੀਂ ਰਹੀ। ਹਾਲਾਂਕਿ ਲਖਵਿੰਦਰ ਜੀ ਇਹ ਕੋਈ ਪਹਿਲਾ ਮੌਕਾ ਨਹੀਂ ਹੈ ਕਿ ਵਿਰੋਧੀ ਧਿਰ ਦੇ ਵਿੱਚ ਆ ਕੇ ਆਪਣੀਆਂ ਗੱਲਾਂ ਜਿਹੜੀਆਂ ਉਹ ਬਦਲ ਗਈ ਹੋਵੇ, ਆਪਣੇ ਕੰਮਕਾਜ ਦੇ ਤਰੀਕੇ ਨੂੰ Aam Aadmi Party ਜਿਹੜੀ ਹੈ ਉਹ ਸਰਕਾਰ ਦੇ ਵਿੱਚ ਆ ਕੇ ਬਦਲ ਗਈ ਹੋਵੇ। ਬਹੁਤ ਸਾਰੀਆਂ ਅਨੇਕਾਂ ਗੱਲਾਂ ਨੇ ਜਿਹੜੀਆਂ ਪਾਰਟੀ ਆਮ ਆਦਮੀ ਜਿਹੜੀ ਹੈ ਉਹ ਸਰਕਾਰ ਦੇ ਵਿੱਚ ਆਉਣ ਤੋਂ ਬਾਅਦ ਉਹ ਬਦਲ ਗਈ ਹੈ। ਜੇ ਆਪਾਂ ਪਹਿਲਾਂ ਦੀ ਲਖਵਿੰਦਰ ਜੀ ਗੱਲ ਕਰੀਏ, ਪਹਿਲਾਂ ਇਹ ਕਹਿੰਦੇ ਹੁੰਦੇ ਸੀਗੇ ਕਿ ਵਿਧਾਨ ਸਭਾ ਸੈਸ਼ਨ ਆ ਨਾ ਜਿਹੜਾ ਉਹ ਇੱਕ ਸਾਲ ਦੇ ਵਿੱਚ ਚਾਲੀ ਸਿਟਿੰਗਾਂ ਵਾਲਾ ਹੋਣਾ ਚਾਹੀਦਾ। ਪਰ ਲਖਵਿੰਦਰ ਜੀ ਆਪਾਂ ਦੇਖਿਆ ਕਿ ਇਹਨਾਂ ਨੇ ਢਾਈ ਤਿੰਨ ਸਾਲਾਂ ਦੇ ਵਿੱਚ ਵੀ ਚਾਲੀ ਸਿਟਿੰਗਾਂ ਜਿਹੜੀਆਂ ਉਹ ਨਹੀਂ ਸੀ ਕਰਵਾ ਸਕੇ। ਔਰ ਕਿਤੇ ਇੱਕ ਦਿਨ ਦਾ ਸੈਸ਼ਨ, ਕਿਤੇ ਦੋ ਦਿਨ ਦਾ ਸੈਸ਼ਨ, ਕਿਤੇ ਤਿੰਨ ਦਿਨ ਦਾ ਸੈਸ਼ਨ, ਮਤਲਬ ਇਸ ਤਰੀਕੇ ਦਾ ਸੈਸ਼ਨ ਜਿਹੜੇ ਇਹਨਾਂ ਦੇ ਵੱਲੋਂ ਸੱਦੇ ਜਾਂਦੇ ਰਹੇ ਆ। ਪਰ ਲਖਵਿੰਦਰ ਜੀ ਕਿਸੇ ਵੀ ਤਰੀਕੇ ਦੇ ਨਾਲ ਚਾਲੀ ਸਿਟਿੰਗਾਂ ਨਹੀਂ ਸੀ ਇਹ ਸਾਲ ਦੇ ਵਿੱਚ ਕਰਾ ਸਕੇ। ਔਰ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਹੈਗੀਆਂ ਨੇ, ਇਸੇ ਤਰੀਕੇ ਦੀ ਇਹ ਗੱਲ ਹੈ। ਹੁਣ ਜੇ ਤੁਸੀਂ ਰਣਨੀਤੀ ਹੀ ਤਿਆਰ ਨਹੀਂ ਕਰਦੇ ਵਿਧਾਇਕ ਦਲ ਦੀ, ਤਾਂ ਤੁਹਾਡੇ ਵਿਧਾਇਕ ਜਿਹੜੇ ਆ ਉਹ ਕਰਨਗੇ ਕੀ? ਤੁਹਾਡੇ ਵਿਧਾਇਕ ਡੌਰ ਪੌਰ ਝਾਕਦੇ ਰਹਿਣਗੇ। ਤੁਹਾਡੇ ਵਿਧਾਇਕਾਂ ਦਾ ਤੁਹਾਨੂੰ ਸਹਿਯੋਗ ਜਿਹੜਾ ਕਿਸ ਤਰੀਕੇ ਨਾਲ ਮਿਲੂਗਾ? ਉਹ ਲਖਵਿੰਦਰ ਜੀ ਬਹੁਤ ਇਹਨਾਂ ਦਾ ਜਿਹੜਾ ਕੰਮਕਾਜ ਹੈ, ਇਹੋ ਜਿਹੇ ਜਿਹੜੀ ਇਹਨਾਂ ਦੀ ਰਣਨੀਤੀ ਹੈ, ਇਹ ਇਹਨਾਂ ਦੀ ਇਹ ਵੀ ਰਣਨੀਤੀ ਹੈ ਕਿ ਆਪਾਂ ਕੋਈ ਰਣਨੀਤੀ ਨਹੀਂ ਬਣਾਉਣੀ, ਕਿ ਵਿਧਾਇਕਾਂ ਨੂੰ ਕੋਈ ਦੱਸਣਾ ਹੀ ਨਹੀਂ, ਕਿਉਂਕਿ ਇਹਨਾਂ ਨੂੰ ਅੱਜ ਕੱਲ੍ਹ ਆਪਣੇ ਵਿਧਾਇਕਾਂ ਤੇ ਮੈਨੂੰ ਲੱਗਦਾ ਵਿਸ਼ਵਾਸ ਹੀ ਨਹੀਂ ਰਹਿ ਗਿਆ, ਕਿਉਂਕਿ ਸਮਾਂ ਰਹਿ ਗਿਆ ਥੋੜਾ ਤੇ ਪਤਾ ਨਹੀਂ ਕਿਹੜੇ ਵਿਧਾਇਕ ਨੇ ਕਿੱਧਰ ਉਡਾਰੀ ਮਾਰ ਜਾਣੀ ਹੈ। ਸੋ ਇਸ ਕਰਕੇ ਇਹ ਤਾਂ ਸਿਰਫ ਇੱਕ ਹੁਣ ਵਿਧਾਇਕਾਂ ਦੇ ਤੌਰ ਤੇ ਇਹਨਾਂ ਨੂੰ ਖਾਨਾ ਪੂਰਤੀ ਦੇ ਤੌਰ ਤੇ ਲਈ ਫਿਰਦੇ ਆ, ਸਮਾਂ ਕਿਸੇ ਤਰੀਕੇ ਨਾਲ ਇਹਨਾਂ ਨੇ ਪੂਰਾ ਕਰਾਉਣਾ, ਬਾਕੀ ਬਾਅਦ ਦੇ ਵਿੱਚ ਜੋ ਹੁੰਦਾ ਦੇਖੀ ਜਾਊਗਾ। ਸੋ ਇਸ ਕਰਕੇ ਇਹ ਜਿਹੜੀ ਰਣਨੀਤੀ ਹੈ ਨਾ ਕਿ ਕੋਈ ਰਣਨੀਤੀ ਨਾ ਬਣਾਉਣਾ ਸੈਸ਼ਨ ਨੂੰ ਲੈ ਕੇ, ਇਸ ਤੋਂ ਇਹਨਾਂ ਦੇ ਵਿਧਾਇਕ ਤੇ ਮੰਤਰੀ ਖਾਸੇ ਜਿਹੜੇ ਆ ਖਫਾ ਨੇ। ਸੋ ਇਹ ਰਣਨੀਤੀ ਜਿਹੜੀ ਆ ਬਣਾਉਣ ਵਾਲੀ ਰਣਨੀਤੀ ਜਿਹੜੀ ਉਹ ਛੱਡ ਚੁੱਕੀ ਆ ਆਮ ਆਦਮੀ
ਜੀ ਸਰ, ਆਪਾਂ ਹੁਣ ਥੋੜੀ ਵਿਧਾਨ ਸਭਾ ਦੀ ਵੀ ਗੱਲ ਕਰ ਲੈਂਦੇ ਹਾਂ, ਸੈਸ਼ਨ ਦੀ ਗੱਲ ਕਰ ਲੈਂਦੇ, ਕਿਉਂਕਿ ਸੈਸ਼ਨ ਪਹਿਲਾਂ ਦੋ ਦਿਨ ਦਾ ਸੀਗਾ। ਕਾਂਗਰਸ ਦੇ ਐਲਓਪੀ ਲੀਡਰ ਵੱਲੋਂ ਵੀ ਸੈਸ਼ਨ ਵਧਾਉਣ ਦੀ ਗੱਲ ਕੀਤੀ ਗਈ ਸੀ ਤੇ ਵਧਾ ਵੀ ਦਿੱਤਾ ਗਿਆ ਸੀ। ਹਰਪਾਲ ਸਿੰਘ ਚੀਮਾ ਕਹਿ ਰਹੇ ਸੀ ਲਓ ਤੁਸੀਂ ਕਿਹਾ ਸੀ ਅਸੀਂ ਵਧਾਤਾ, ਲੇਕਿਨ ਖਬਰਾਂ ਇਹ ਨਿਕਲ ਕੇ ਆ ਰਹੀਆਂ ਨੇ ਕਿਉਂਕਿ ਜਿਹੜਾ ਅਹਿਮ ਬਿੱਲ ਦੇ ਸੰਬੰਧ ਦੇ ਵਿੱਚ ਇਹ ਸੈਸ਼ਨ ਬੁਲਾਇਆ ਗਿਆ ਸੀ ਬੇਅਦਬੀ ਨੂੰ ਲੈ ਕੇ, ਉਹਦਾ ਖਰੜਾ ਤਿਆਰ ਨਹੀਂ ਸੀ, ਮਜਬੂਰੀ ਸੀ ਸਰਕਾਰ ਦੀ ਇਹ ਸੈਸ਼ਨ ਵਧਾਉਣ ਦੀ। ਸੈਸ਼ਨ ਵਧਿਆ, ਅੱਜ ਤੀਸਰਾ ਦਿਨ ਹੈ, ਦੋ ਵਜੇ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਸ਼ੁਰੂ ਹੋਇਆ, ਕਾਰਵਾਈ ਸ਼ੁਰੂ ਹੋ ਗਈ। ਅੱਜ ਦੇ ਸੈਸ਼ਨ ਨੂੰ ਕਿਵੇਂ ਦੇਖ ਰਹੇ ਹੋ? ਕਿਉਂਕਿ ਪਿਛਲੇ ਦੋ ਸੈਸ਼ਨਾਂ ਦੀ ਗੱਲ ਕਰੀਏ, ਦੋ ਦਿਨਾਂ ਦੀ ਗੱਲ ਕਰੀਏ ਤਾਂ ਬਹੁਤਾ ਕੁਝ ਨਿਕਲ ਕੇ ਬਾਹਰ ਨਹੀਂ ਆਇਆ ਹੈਗਾ। ਅੱਜ ਤੀਜੇ ਦਿਨ ਦਾ ਸੈਸ਼ਨ ਹੈਗਾ, ਕਿਵੇਂ ਦੇਖ ਰਹੇ ਹੋ, ਕਿਹੜੇ ਅਹਿਮ ਬਿੱਲ ਨੇ ਜਿਹੜੇ ਉਹ ਪੇਸ਼ ਹੋ ਸਕਦੇ ਨੇ ਤੇ ਕਿਵੇਂ ਦਾ ਮਾਹੌਲ ਰਹਿਣ ਵਾਲਾ, ਕਿਵੇਂ ਦੇਖ ਰਹੇ ਹੋ ਤੀਸਰੇ ਦਿਨ ਦੇ ਸੈਸ਼ਨ ਨੂੰ?
ਲਖਵਿੰਦਰ ਜੀ, ਅੱਜ ਸੈਸ਼ਨ ਦਾ ਜਿਹੜਾ ਤੀਜਾ ਦਿਨ ਹੈ, ਪਹਿਲੇ ਦਿਨਾਂ ਦੇ ਵਿੱਚ ਕੁਝ ਬਿੱਲ ਜ਼ਰੂਰ ਪਾਸ ਹੋਏ ਆ, ਪਰ ਜਿਹੜੇ ਬਿੱਲ ਨੂੰ ਲੈ ਕੇ ਇਹਨਾਂ ਨੇ ਕਿਹਾ ਸੀਗਾ ਕਿ ਅਸੀਂ ਵਿਸ਼ੇਸ਼ ਸੈਸ਼ਨ ਜਿਹੜਾ ਉਹ ਸੱਦ ਰਹੇ ਹੈਗੇ ਆ, ਉਹ ਬਿੱਲ ਜਿਹੜਾ ਉਹ ਪਾਸ ਜਾਂ ਪੇਸ਼ ਜਿਹੜਾ ਉਹ ਨਹੀਂ ਕਰ ਸਕੇ, ਬੇਅਦਬੀਆਂ ਵਾਲਾ ਜਿਹੜਾ ਸੀਗਾ ਬਿੱਲ ਬਿੱਲ ਤੇ ਇਹਨਾਂ ਨੇ ਇਹ ਗੱਲ ਕਹੀ ਸੀ ਕਿ ਖਰੜਾ ਸਾਡੇ ਤੋਂ ਤਿਆਰ ਹੀ ਭਾਈ ਨਹੀਂ ਹੋਇਆ। ਤਾਂ ਇਹਨਾਂ ਦੀ ਚਾਰੇ ਪਾਸੇ ਇਹ ਵੀ ਗੱਲ ਹੋਈ ਕਿ ਭਾਈ ਕਮਾਲ ਹੋ ਗਈ, ਜੇ ਤਿਆਰ ਨਹੀਂ ਸੀ ਹੋਇਆ ਪਰ ਏਡੀ ਕਾਹਲੀ ਕਾਹਦੀ, ਆਪਾਂ ਵੀ ਜਿਹੜੇ ਸਵਾਲ ਚੱਕੇ ਸੀ। ਫਿਰ ਇਹਨਾਂ ਨੇ ਦੋ ਦਿਨ ਦਾ ਸੈਸ਼ਨ ਜਿਹੜਾ ਉਹ ਵਧਾ ਲਿਆ। ਹੁਣ ਅੱਜ ਗਿਆਰਾਂ ਵਜੇ ਕੈਬਨਿਟ ਮੀਟਿੰਗ ਹੁਣ ਤੋਂ ਕੁਝ ਦੇਰ ਬਾਅਦ ਜਿਹੜੀ ਆ ਲਖਵਿੰਦਰ ਜੀ ਹੋਣੀ ਹੈਗੀ ਹੈ, ਔਰ ਉਸ ਮੀਟਿੰਗ ਦੇ ਵਿੱਚ ਕਿੰਨਾ ਕੁ ਵੀ ਜਿੰਨਾ ਕੁ ਵੀ ਜਿਹੜਾ ਖਰੜਾ ਇਹਦਾ ਬਣ ਗਿਆ ਬੇਅਦਬੀਆਂ ਵਾਲੇ ਬਿੱਲ ਦਾ, ਉਹ ਜਿਹੜਾ ਇੱਕ ਵਾਰੀ ਪਾਸ ਕਰ ਦੇਣਗੇ, ਉਹ ਤੇ ਮੋਹਰ ਲਾ ਦੇਣਗੇ, ਫਿਰ ਉਹਨੂੰ ਵਿਧਾਨ ਸਭਾ 'ਚ ਲਿਆਉਣਗੇ। ਹੁਣ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਮਤੇ ਦੇ ਰੂਪ ਦੇ ਵਿੱਚ ਹੋ ਸਕਦਾ ਕਿ ਪੇਸ਼ ਨਾ ਕੀਤਾ ਜਾਵੇ, ਕਿਉਂਕਿ ਇਹਨੂੰ ਵਿਧਾਨ ਸਭਾ ਦੀ ਸਲਾਹਕਾਰ ਕਮੇਟੀ ਦੇ ਕੋਲ ਇਸ ਬਿੱਲ ਨੂੰ ਜਿਹੜਾ ਉਹ ਭੇਜਿਆ ਜਾਊਗਾ। ਇੱਕ ਤਾਂ ਇਹਦੇ ਉੱਤੇ ਜਿਹੜੀ ਕੈਬਨਿਟ ਦੀ ਮੋਹਰ ਜਿਹੜੀ ਆ ਲੱਗਣੀ ਹੈ। ਇੱਕ ਕਹਿੰਦੇ ਕਿ ਕੀਟਨਾਸ਼ਕ ਦਵਾਈਆਂ ਨੂੰ ਲੈ ਕੇ ਕਿਸਾਨ ਭਲਾਈ ਮਹਿਕਮਾ ਜਿਹੜਾ ਹੈਗਾ ਉਹਦੇ ਨਾਲ ਸੰਬੰਧਿਤ ਇਹ ਬਿੱਲ ਹੈਗਾ ਔਰ ਕਿਸਾਨਾਂ ਨਾਲ ਸੰਬੰਧਿਤ ਇਹ ਬਿੱਲ ਹੈ, ਔਰ ਕੀਟਨਾਸ਼ਕ ਦਵਾਈਆਂ ਜਿਹੜੀਆਂ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ ਉਹਦੇ ਉੱਪਰ ਇੱਕ ਅਹਿਮ ਸਖਤ ਸਜ਼ਾ ਵਾਲਾ ਕਾਨੂੰਨ ਜਿਹੜਾ ਉਹ ਲੈ ਕੇ ਆ ਰਹੀ, ਉਹਦੇ ਤੇ ਵੀ ਕਹਿੰਦੇ ਆ ਕਿ ਮੋਹਰ ਜਿਹੜੀ ਆ ਉਹ ਲੱਗ ਸਕਦੀ ਹੈ ਇਸ ਕੈਬਨਿਟ ਮੀਟਿੰਗ ਦੇ ਵਿੱਚ। ਹੁਣ ਦੇਖਣ ਵਾਲੀ ਗੱਲ ਹੈ ਕਿ ਕਿਹੜੇ ਕਿਹੜੇ ਤੇ ਲੱਗੂ, ਉਹਦਾ ਗੱਲ ਦੇਖਣ ਵਾਲੀ ਆ, ਪਰ ਫਿਲਹਾਲ ਜਿਹੜੀ ਇਹ ਚਰਚਾ ਚੱਲ ਰਹੀ ਹੈ ਕਿ ਪਹਿਲਾਂ ਕੈਬਨਿਟ ਦੇ ਵਿੱਚ ਇਹ ਦੋ ਬਿੱਲ ਜਿਹੜੇ ਆ ਇਹਨਾਂ ਦੇ ਉੱਪਰ ਮੋਹਰ ਲੱਗ ਸਕਦੀ ਹੈ। ਫਿਰ ਇੱਕ ਜਿਹੜਾ ਬੇਅਦਬੀ ਵਾਲਾ ਉਹ ਸਿੱਧੇ ਤੌਰ ਤੇ ਉਵੇਂ ਨਹੀਂ ਪੇਸ਼ ਕੀਤਾ ਜਾਣਾ ਮਤੇ ਦੇ ਤੌਰ ਤੇ, ਤਾਂ ਕਹਿੰਦੇ ਆ ਕਿ ਹੋ ਸਕਦਾ ਕਿ ਉਹਨੂੰ ਪਹਿਲਾਂ ਵਿਧਾਨ ਸਭਾ ਦੀ ਸਲਾਹਕਾਰ ਕਮੇਟੀ ਕੋਲੇ ਭੇਜਿਆ ਜਾਵੇ, ਕਿਉਂਕਿ Aam Aadmi Party ਤੋਂ ਇਹ ਖਰੜਾ ਪ੍ਰੋਪਰ ਤਿਆਰ ਜਿਹੜਾ ਹੋਇਆ ਨਹੀਂ, ਤੇ ਹੁਣ ਉਹ ਚਾਹੁੰਦੇ ਆ ਕਿ ਅਸੀਂ ਇਹਦੇ ਵਿੱਚ ਵਿਧਾਨ ਸਭਾ ਦੀ ਸਲਾਹਕਾਰ ਕਮੇਟੀ ਦੀ, ਆਮ ਲੋਕਾਂ ਦੀ ਔਰ ਸਿੱਖ ਜਥੇਬੰਦੀਆਂ ਦੀ, ਹੋਰ ਸਾਰਿਆਂ ਦੀ ਜਿਹੜੀ ਇਹਦੇ ਉੱਤੇ ਰਾਏ ਲੈ ਕੇ ਫੇਰ ਹੀ ਅਸੀਂ ਇਹਨੂੰ ਜਿਹੜਾ ਕਾਨੂੰਨ ਬਣਾਈਏ, ਔਰ ਤਾਂ ਜੋ ਕੱਲ ਨੂੰ ਕੋਈ ਹਮਕੋ ਤੁਮਕੋ ਨਾ ਕਰੇ। ਕਿਉਂਕਿ ਪਹਿਲਾਂ ਇਹਦੇ ਵਿੱਚ ਸਜ਼ਾ ਜਿਹੜੀ ਆ ਦੋ ਸਾਲ ਦੀ ਸੀ, ਫਿਰ ਦਸ ਸਾਲ ਦੀ ਮੰਗ ਹੋਈ ਹੈ ਤੇ ਹੁਣ ਮੌਤ ਦੀ ਸਜ਼ਾ ਦੀ ਵੀ ਇਹਦੇ ਵਿੱਚ ਮੰਗ ਹੋ ਰਹੀ ਹੈ, ਔਰ ਸਾਰਿਆਂ ਦੀਆਂ ਰਾਏ ਸਲਾਹਾਂ ਦੇ ਨਾਲ ਹੀ ਇਹਦਾ ਜੋ ਕੁਝ ਜਿਹੜਾ ਅੱਜ ਹੋਣਾ ਹੈ, ਔਰ ਹੋ ਸਕਦਾ ਹੈ ਕਿ ਅੱਜ ਵਿਧਾਨ ਸਭਾ ਦੇ ਵਿੱਚ ਇਹ ਲੈ ਆਂਦਾ ਜਾਵੇ ਕੈਬਨਿਟ ਦੀ ਮੀਟਿੰਗ ਤੋਂ ਬਾਅਦ।
ਜੀ ਸਰ, ਜੇ ਖਰੜਾ ਤਿਆਰ ਨਹੀਂ ਹੋਇਆ, ਕਿਉਂਕਿ ਜਿਹੜਾ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਸੱਦਿਆ ਗਿਆ, ਸੈਸ਼ਨ ਸੱਦਿਆ ਗਿਆ, ਇਹ ਕਹਿ ਰਹੇ ਸੀ ਵੀ ਇਸ ਮਾਮਲੇ ਦੇ ਉੱਪਰ, ਇਹ ਬਿੱਲ ਦੇ ਉੱਪਰ ਹੀ ਸੱਦਿਆ ਗਿਆ ਸੀ। ਜੇਕਰ ਇਹ ਬਿੱਲ ਦਾ ਖਰੜਾ ਤਿਆਰ ਨਹੀਂ ਸੀ, ਫਿਰ ਆਖਰ ਇੰਨੀ ਜਲਦੀ ਕੀ ਸੀ ਸਰਕਾਰ ਨੂੰ ਥੋੜਾ ਅੱਗੇ ਪੋਸਟਪੋਨ ਵੀ ਕੀਤਾ ਜਾ ਸਕਦਾ ਸੀ। ਕਾਰਨ ਕੀ ਰਹੇ ਨੇ ਵੀ ਵਿਧਾਨ ਸਭਾ ਦਾ ਸੈਸ਼ਨ ਸੱਦਾ ਕਿਉਂ ਗਿਆ ਸੀ ਇੰਨੀ ਜਲਦੀ?
ਲਖਵਿੰਦਰ ਜੀ, ਮੈਨੂੰ ਤਾਂ ਲੱਗਦਾ ਇਹ ਟਾਲ ਮਟੋਲਾ ਹੀ ਹੋ ਰਿਹਾ ਸੀ। ਸੱਦਿਆ ਤਾਂ ਇਸ ਕਰਕੇ ਗਿਆ ਸੀ ਕਿ ਬਿਕਰਮ ਸਿੰਘ ਮਜੀਠੀਆ ਵਾਲੇ ਮਸਲੇ ਤੇ ਸਰਕਾਰ ਨੇ ਰੌਲਾ ਰੱਪਾ ਪਾਉਣਾ, ਠਾਹ ਠੂ ਠਾਹ ਠੂ, ਦੂਜੇ ਜਿਹੜੇ ਬੰਦੇ ਨੇ ਚਰਨਜੀਤ ਚੰਨੀ ਹੋ ਗਏ, ਬਾਜਵਾ ਹੋ ਗਏ, ਖਹਿਰਾ ਹੋ ਗਏ, ਜਾਂ ਹੋਰ ਜਿਹੜੇ ਬਾਕੀ ਬਿੱਟੂ ਜਾਂ ਗਾਂਧੀ ਵਰਗੇ ਜਿਹੜੇ ਲੋਕ ਸੀ ਜਿਨ੍ਹਾਂ ਨੇ ਉਸ ਸਮੇਂ ਇਹ ਗੱਲ ਕਹੀ ਸੀ ਕਿ ਗਲਤ ਢੰਗ ਦੀ ਇਹ ਕਾਰਵਾਈ ਹੋਈ ਹੈ। ਹਾਲਾਂਕਿ ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਦੀ ਡਰੱਗ ਮਸਲੇ ਵਾਲੇ ਮਸਲੇ ਦੇ ਵਿੱਚ ਬਿਆਨ ਇਹ ਦੇ ਕੇ ਨਹੀਂ ਇਹ ਕਿਹਾ ਵੀ ਗਲਤ ਕਾਰਵਾਈ ਹੋਈ ਹੈ, ਕਿਉਂਕਿ ਡਰੱਗ ਵਾਲਾ ਤਾਂ ਮਸਲਾ ਹੀ ਨਹੀਂ ਸੀ, ਮਸਲਾ ਤਾਂ ਡੀਏ ਦਾ ਸੀ। ਤੇ ਇਸ ਕਰਕੇ ਇਹਨਾਂ ਨੇ ਉਹਦੇ ਉੱਤੇ ਉਹਨਾਂ ਨੂੰ ਭੰਡਣਾ ਸੀ, ਆਪਣੀ ਪਿੱਠ ਤੋਂ ਪਾਉਣੀ ਸੀ। ਇੱਕ ਤਾਂ ਇਹ ਹੋ ਗਿਆ ਲਖਵਿੰਦਰ ਜੀ, ਉਹਦੇ ਤੇ ਬੜਾ ਰੌਲਾ ਹਾਲੇ ਪਾਇਆ ਨਹੀਂ ਪਿਛਲੇ ਦੋ ਦਿਨਾਂ 'ਚ, ਤਾਂ ਹੁਣ ਅਗਲੇ ਦੋ ਦਿਨਾਂ 'ਚ ਪਾਉਂਦੇ ਆ ਨਹੀਂ ਪਾਉਂਦੇ ਇਹ ਗੱਲ ਜਿਹੜੀ ਆ ਦੇਖਣ ਵਾਲੀ ਰਹੂਗੀ, ਪਰ ਕੋਸ਼ਿਸ਼ ਇਹਨਾਂ ਦੀ ਜ਼ਰੂਰ ਸੀ, ਕਿਉਂਕਿ ਹਾਲ ਦੀ ਘੜੀ ਇਹਨਾਂ ਤੋਂ ਡਰੱਗ ਵਾਲਾ ਮਸਲਾ ਜਿਹੜਾ ਉਹ ਜੋੜਿਆ ਹੀ ਨਹੀਂ ਜਾ ਸਕਿਆ ਬਿਕਰਮ ਮਜੀਠੀਏ ਦੇ ਨਾਲ, ਕਿਉਂਕਿ ਉਹ ਡੀਏ ਦਾ ਹੀ ਰਹਿ ਗਿਆ। ਫਿਰ ਹੁਣ ਵਿਰੋਧੀ ਇਹ ਵੀ ਸਵਾਲ ਕਰਨਗੇ ਕਿ ਭਾਈ ਤੁਸੀਂ ਡਰੱਗ ਦੇ ਨਾਲ ਜੋੜਤਾ, ਤੁਹਾਨੂੰ ਗਿਆਰਾਂ ਦਿਨਾਂ ਦੇ ਰਿਮਾਂਡ ਦੇ ਦੌਰਾਨ ਕੁਝ ਮਿਲਿਆ? ਬਸ ਉਹਦੇ ਤੇ ਇਹਨਾਂ ਨੇ ਆਪਣੀ ਪਿੱਠ ਪਾਉਣੀ ਸੀ, ਦੂਜਿਆਂ ਨੂੰ ਜਿਹੜਾ ਉਹ ਵਿਰੋਧ ਕਰਨਾ ਸੀ, ਇਸ ਕਰਕੇ ਸਿਰਫ ਵਿਰੋਧ ਜਿਹੜਾ ਉਹ ਕੀਤਾ, ਹੋਰ ਗੱਲ ਜਿਹੜੀ ਆ ਕੁਝ ਨਹੀਂ ਸੀਗੀ। ਤੇ ਬੇਅਦਬੀਆਂ ਵਾਲਾ ਜਿਹੜਾ ਉਹ ਬਿੱਲ ਸੀਗਾ ਉਹ ਇੱਕ ਬਹਾਨਾ ਸੀ, ਨਿਸ਼ਾਨਾ ਬਿਕਰਮ ਸਿੰਘ ਮਜੀਠੀਆ ਵਾਲਾ ਮੁੱਦਾ ਸੀ। ਔਰ ਬੇਅਦਬੀ ਤੇ ਕਾਨੂੰਨ ਲਿਆਉਣਾ ਇਹਨਾਂ ਲਈ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਜਿਹੜਾ ਚੌਵੀ ਘੰਟਿਆਂ ਦੇ ਵਿੱਚ ਬੇਅਦਬੀਆਂ ਦਾ ਇਨਸਾਫ ਦੇ ਰਹੇ ਸੀ ਉਹ ਇਨਸਾਫ ਇਹਨਾਂ ਤੋਂ ਦਿੱਤਾ ਨਹੀਂ ਗਿਆ, ਜਿਹਦੇ ਕਰਕੇ ਇਹਨਾਂ ਦੇ ਚਾਰੇ ਪਾਸੇ ਥੂ ਥੂ ਹੋ ਰਹੀ ਹੈ। ਤੇ ਇਸ ਕਾਨੂੰਨ ਦੇ ਰਾਹੀਂ ਜਿਹੜਾ ਇਹ ਸਿਰਫ ਅੱਖਾਂ ਪੂੰਝਣ ਦੀ ਜਿਹੜੀ ਆ ਕੋਸ਼ਿਸ਼ ਲਖਵਿੰਦਰ ਜੀ ਕਰ ਰਹੇ।
ਬਿਲਕੁਲ ਸਰ, ਬਿਲਕੁਲ। ਸੋ ਅੱਜ ਦੇਖਣ ਵਾਲਾ ਹੋਵੇਗਾ ਤੀਸਰੇ ਦਿਨ ਦਾ ਵਿਧਾਨ ਸਭਾ ਸੈਸ਼ਨ ਰਹਿਣ ਕਿਸ ਤਰ੍ਹਾਂ ਵਾਲਾ, ਕਿਸ ਤਰ੍ਹਾਂ ਦੇ ਕਿਹੜੇ ਕਿਹੜੇ ਬਿੱਲ ਪੇਸ਼ ਹੋ ਸਕਦੇ ਨੇ, ਇਹ ਹੁਣ ਅੱਜ ਸ਼ਾਮ ਤੱਕ ਕਲੀਅਰ ਹੋ ਜਾਏਗਾ। ਸੋ ਸਿੱਧੂ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਲਖਵਿੰਦਰ ਜੀ।
ਇਹ ਸਨ sukhwinder singh sidhu, ਜਿਨ੍ਹਾਂ ਵੱਲੋਂ ਅੱਜ ਦੀਆਂ ਇਹਨਾਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ। ਤੁਹਾਨੂੰ ਚਰਚਾ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਸਾਡੀ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।